ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਐਮਟੀਪੀ ਵਿਭਾਗ ਵੱਲੋਂ ਅਣਧਿਕਾਰਤ ਬਿਲਡਿੰਗਾਂ ਤੇ ਕੀਤੀ ਗਈ ਕਾਰਵਾਈ। ਐਮਟੀਪੀ ਵਿਭਾਗ ਵੱਲੋਂ ਅਣਧਿਕਾਰਤ ਬਿਲਡਿੰਗਾਂ ਤੇ ਕਾਰਵਾਈ ਕੀਤੀ ਗਈ। ਉਸ ਮੌਕੇ ਏਟੀਪੀ ਅਧਿਕਾਰੀ ਹਰਜਿੰਦਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੈਵਲੇਸ਼ਨ ਟੀਮ ਨੇ ਪਹਿਲਾ ਬਿਲਡਿੰਗ ਜਿਹੜੀ ਸਮਾਲ ਸੈਂਟਰ ਵਾਲੀ, ਉਸ ਤੇ ਐਕਸ਼ਨ ਕੀਤਾ ਹੈ। ਉਹ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਪਾਸ ਸੀ, ਪਰ ਉਸਦੇ ਵਾਇਲੇਸ਼ਨ ਸੀ ਤੇ ਉਸ ਦੇ ਵਾਇਲੇਸ਼ਨ ਨੂੰ ਰਿਮੂਵ ਕੀਤਾ ਤੇ ਉਸ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਦੀ ਬਿਲਡਿੰਗ ਨੂੰ ਸੀਲ ਕੀਤਾ ਗਿਆ। ਹੁਣ ਮਜੀਠਾ ਰੋਡ ਤੇ ਡਾਕਟਰ ਮੰਜੂ ਗੁਪਤਾ ਜੀ ਦੀ ਬਿਲਡਿੰਗ ਤੇ ਆਏ ਹਾਂ ਤੇ ਉਹ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਆਪਣੀ ਬਿਲਡਿੰਗ ਦਾ ਰਿਹਾਇਸ਼ੀ ਨਕਸ਼ਾ ਜਿਹੜਾ ਉਹ ਅਪਲਾਈ ਕਰਕੇ ਪਾਸ ਕਰਾਇਆ ਸੀ, ਲੇਕਿਨ ਦੇਖਣ ਤੇ ਉਹ ਬਿਲਡਿੰਗ ਕਮਰਸ਼ੀਅਲ ਦਿਖਾਈ ਦੇ ਰਹੀ ਸੀ ਤੇ ਕਮਰਸ਼ੀਅਲ ਐਕਟੀਵਿਟੀ ਲਈ ਵਰਤੀ ਜਾ ਰਹੀ ਸੀ, ਤੇ ਜਿਸ ਦੇ ਚਲਦੇ ਡਾਕਟਰ ਰਾਜਕੁਮਾਰ ਜੀ ਦੇ ਕਹਿਣ ਅਨੁਸਾਰ, ਐਫੀਡੈਵਿਟ ਦੇਣ ਦੇ ਅਨੁਸਾਰ ਉਹਨਾਂ ਨੇ ਦੱਸਿਆ ਕਿ ਅਸੀਂ ਆਪਣੀ ਬਿਲਡਿੰਗ ਕਮਰਸ਼ੀਅਲ ਨਕਸ਼ਾ ਜਿਹੜਾ ਉਹ ਅਪਲਾਈ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਮਰਸ਼ੀਅਲ ਨਕਸ਼ਾ ਪਾਸ ਹੋਣ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਜਾਂ ਬਿਲਡਿੰਗ ਬਣਾਉਣ ਦੀ ਕਾਰਵਾਈ ਉਹ ਕੀਤੀ ਜਾਵੇਗੀ। ਇਸ ਮੌਕੇ ਅਧਿਕਾਰੀ ਨੇ ਕਿਹਾ ਕਿ ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਕੋਈ ਵੀ ਕੰਮ ਨਕਸ਼ਾ ਪਾਸ ਕਰਾ ਕੇ ਹੀ ਕੀਤਾ ਜਾਵੇ। ਨਕਸ਼ਾ ਪਾਸ ਨਾ ਕਰਾਉਣ ਤੇ ਹੀ ਬਿਲਡਿੰਗ ਤੇ ਡਿਪਾਰਟਮੈਂਟ ਵੱਲੋਂ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ। ਇਸ ਤਰ੍ਹਾਂ ਹੀ ਜਿਹੜੀਆਂ ਡੈਮੋਲੇਸ਼ਨ ਜਾਰੀ ਰਹੇਗੀ ਤੇ ਸਾਰੇ ਏਟੀਪੀ ਬਿਲਡਿੰਗ ਇੰਸਪੈਕਟਰ ਸਟਾਫ ਵੱਲੋਂ ਇਹ ਬਿਲਡਿੰਗਾਂ ਤੇ ਐਕਸ਼ਨ ਕੀਤਾ। ਅੱਗੋਂ ਇਹ ਬਿਲਡਿੰਗਾਂ ਤੇ ਐਕਸ਼ਨ, ਜਿਹੜੀ ਨਜਾਇਜ਼ ਬਿਲਡਿੰਗ ਅਤੇ ਐਕਸ਼ਨ ਜਾਰੀ ਰਹੇਗਾ। ਤੇ ਦੱਸਿਆ ਕਿ ਕੁੱਲ ਤੇਈ ਬਿਲਡਿੰਗਾਂ ਹਨ ਜਿਨ੍ਹਾਂ ਦੀ ਲਿਸਟ ਤਿਆਰ ਕੀਤੀ ਗਈ ਹੈ ਤੇ ਕਾਰਵਾਈ ਕਰਨ ਲਈ ਉਹ ਬਿਲਡਿੰਗਾਂ ਤੇ ਜਿਹੜੀ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ ਤੇ ਉਹ ਸੋਮਵਾਰ ਤੋਂ ਸ਼ੁਰੂ ਕਰਕੇ ਜਿਸ ਦਿਨ ਤੱਕ ਨਹੀਂ ਮੁੱਕਦੀਆਂ ਉਸ ਦਿਨ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ। ਹਾਲ ਬਾਜ਼ਾਰ, ਮਜੀਠਾ road, circular road, Batala road, Sheranwala gate, ਇਸ ਤਰ੍ਹਾਂ ਇਹ ਜਿਹੜੀਆਂ ਵੀ ਬਿਲਡਿੰਗਾਂ ਆਉਣਗੀਆਂ ਉਹ ਸਾਰੀਆਂ ਤੋੜੀਆਂ ਜਾਣੀਆਂ। ਜਿਹੜੀ ਵੀ ਸਾਨੂੰ ਲਿਸਟ ਦੇ ਦਿੱਤੀ ਹੈ, ਥੋੜ੍ਹੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ।
ਨਾਮ ਦੱਸ ਕੇ ਤੇ ਆ ਜਿਹੜੀਆਂ ਨਜਾਇਜ਼ ਬਿਲਡਿੰਗ।
ਹਰਜਿੰਦਰ ਸਿੰਘ, ਏਟੀਪੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ। ਅੱਜ ਮਾਨਯੋਗ ਡੀਸੀ ਸਾਹਿਬ, ਮਾਨਯੋਗ ਜੁਆਇੰਟ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਡੈਮੋਲੀਸ਼ਨ ਟੀਮ ਨੇ ਪਹਿਲਾਂ ਬਿਲਡਿੰਗ ਜਿਹੜੀ ਸਮਾਈਲ ਸੈਂਟਰ ਵਾਲੀ, ਉਹਦੇ ਤੇ ਐਕਸ਼ਨ ਕੀਤਾ। ਉਹ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਪਾਸ ਸੀ, ਲੇਕਿਨ ਵਾਇਲੇਸ਼ਨ ਸੀ। ਉਹ ਵਾਇਲੇਸ਼ਨ ਨੂੰ ਰਿਮੂਵ ਕੀਤਾ ਔਰ ਉਹਨਾਂ ਕੋਲੋਂ ਅੰਡਰਟੇਕਿੰਗ ਲਈ ਆ ਵੀ ਬਾਕੀ ਜਿਹੜੀ ਆ ਬਿਲਡਿੰਗ ਜਿੰਨੀ ਵਾਇਲੇਸ਼ਨ ਰਹੀ ਆਪਣੇ ਪੱਧਰ ਤੇ ਢਾਹ ਲਈ ਜਾਵੇਗੀ। ਉਸ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਬਿਲਡਿੰਗ ਨੂੰ ਸੀਲ ਕੀਤਾ ਗਿਆ। ਹੁਣ ਮਜੀਠਾ ਰੋਡ ਤੇ ਡਾਕਟਰ ਮੰਜੂ ਗੁਪਤਾ ਜੀ ਦੀ ਬਿਲਡਿੰਗ ਹੈ, ਉਹਦੇ ਤੇ ਆਏ ਆ, ਉਹਦੇ ਤੇ ਐਕਸ਼ਨ ਕੀਤਾ ਔਰ ਉਹਨਾਂ ਨੇ ਆਪਣੀ ਬਿਲਡਿੰਗ ਦਾ ਰਿਹਾਇਸ਼ੀ ਨਕਸ਼ਾ ਜਿਹੜਾ ਵਾ ਉਹ ਅਪਲਾਈ ਕਰਕੇ ਪਾਸ ਕਰਾਇਆ ਸੀ, ਲੇਕਿਨ ਦੇਖਣ ਤੇ ਉਹ ਬਿਲਡਿੰਗ ਕਮਰਸ਼ੀਅਲ ਲੁੱਕ ਸੀ, ਕਮਰਸ਼ੀਅਲ ਐਕਟੀਵਿਟੀ ਲਈ ਵਰਤੀ ਜਾ ਰਹੀ ਸੀ।
ਡਾਕਟਰ ਰਾਜਕੁਮਾਰ ਜੀ ਦੀਆਂ ਕਹਿਣ ਅਨੁਸਾਰ, ਐਫੀਡੇਵਿਟ ਦੇਣ ਦੇ ਅਨੁਸਾਰ ਉਹਨਾਂ ਨੇ ਦੱਸਿਆ ਜੀ ਇਹੀ ਆਪਣੀ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਜਿਹੜਾ ਵਾ ਅਪਲਾਈ ਕੀਤਾ ਔਰ ਕਮਰਸ਼ੀਅਲ ਨਕਸ਼ਾ ਪਾਸ ਹੋਣ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਹੈ ਜਾਂ ਬਿਲਡਿੰਗ ਬਣਾਉਣ ਦੀ ਕਾਰਵਾਈ ਉਹ ਕੀਤੀ ਜਾਏਗੀ। ਮੈਂ ਪਬਲਿਕ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਕੋਈ ਵੀ ਕੰਮ ਆ, ਨਕਸ਼ਾ ਪਾਸ ਕਰਾ ਕੇ ਕੀਤਾ ਜਾਵੇ। ਨਕਸ਼ਾ ਪਾਸ ਨਾ ਕਰਾਉਣ ਤੋਂ ਦੀ ਸੂਰਤ ਵਿੱਚ ਬਿਲਡਿੰਗ ਡਿਪਾਰਟਮੈਂਟ ਵੱਲੋਂ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ ਔਰ ਇਸ ਤਰ੍ਹਾਂ ਹੀ ਜਿਹੜੀ ਆ ਡੈਮੋਲੇਸ਼ਨ ਜਾਰੀ ਰਹੇਗੀ। ਅੱਜ ਸਾਰੇ ਏਟੀਪੀ ਬਿਲਡਿੰਗ ਇੰਸਪੈਕਟਰ ਸਟਾਫ ਵੱਲੋਂ ਇਹ ਬਿਲਡਿੰਗਾਂ ਤੇ ਐਕਸ਼ਨ ਕੀਤਾ ਗਿਆ। ਅੱਗੋਂ ਇਹ ਬਿਲਡਿੰਗਾਂ ਤੇ ਐਕਸ਼ਨ, ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਐਕਸ਼ਨ ਜਾਰੀ ਰਹੇਗਾ। ਧੰਨਵਾਦ।
ਸਰ, ਅੱਜ ਕਿੰਨੀਆਂ ਕੁ ਬਿਲਡਿੰਗਾਂ 'ਤੇ ਕੀਤਾ ਗਿਆ ਜੀ ਅੱਜ ਕਿੰਨੇ?
ਇਹ ਟੋਟਲ ਟੋਟਲ ਤੇਈ ਬਿਲਡਿੰਗਾਂ ਜਿਹੜੀਆਂ ਮਤਲਬ ਕਿ ਆਪਣਾ ਸੀਵੀਓ ਸਾਹਿਬ ਵੱਲੋਂ ਫਾਈਨਲ ਕੀਤੀਆਂ ਗਈਆਂ, ਉਹ ਤੇਈ ਬਿਲਡਿੰਗਾਂ ਤੇ ਜਿਹੜੀ ਕਾਰਵਾਈ ਹੈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ। ਮਜੀਦ ਜੀ, ਫੋਟੋ ਕਰਾ ਲਈਏ।
ਜਿੰਨੀਆਂ ਵੀ ਸੀਵੀਓ ਸਾਹਿਬ ਵੱਲੋਂ ਤੇਈ ਬਿਲਡਿੰਗਾਂ ਦੀ ਕਿਹਾ ਗਿਆ ਸੀ, ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਹੈ। ਦੋ ਬਿਲਡਿੰਗਾਂ ਤੇ ਹੋ ਗਈ ਹੈ, ਬਾਕੀ ਜਿਹੜੀਆਂ ਇੱਕੀ ਰਹਿੰਦੀਆਂ ਨੇ ਉਹ ਸੋਮਵਾਰ ਤੋਂ ਸ਼ੁਰੂ ਕਰਕੇ ਜਿੱਦਣ ਤੱਕ ਨਹੀਂ ਮੁੱਕਦੀਆਂ ਉਦੋਂ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ। ਹਾਲ ਬਾਜ਼ਾਰ ਹਾਲ ਬਾਜ਼ਾਰ, ਮਜੀਠਾ road, circle road, Batala road, ਸ਼ੇਰਾਂ ਵਾਲਾ ਗੇਟ, ਇਸ ਤਰ੍ਹਾਂ ਇਹ ਜਿਹੜੀਆਂ ਵੀ ਬਿਲਡਿੰਗਾਂ ਆਉਣਗੀਆਂ ਉਹ ਸਾਰੀਆਂ ਤੋੜੀਆਂ ਜਾਣਗੀਆਂ। ਅਸੀਂ ਪੰਜਾਹਾਂ ਦੀ ਲਿਸਟ ਦੇ ਦਿੱਤੀ ਹੈ, ਥੋੜ੍ਹੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਕੁਝ ਇਹ ਬਾਕੀ ਇਲਾਕਿਆਂ ਦੇ ਵਿੱਚ ਵੀ ਨਾਲ ਜਾਣਾ ਪੈਂਦਾ, ਉਹਦੇ ਕਰਕੇ ਥੋੜ੍ਹੇ ਕੰਮ ਨੂੰ ਪੂਰੀ ਤਰ੍ਹਾਂ ਗਤੀ ਨਹੀਂ ਦਿੱਤੀ ਜਾ ਸਕਦੀ। ਬਾਕੀ ਸਾਰਾ ਕੰਮ ਆਪਾਂ ਨੇਪਰੇ ਚਾੜਾਂਗੇ।
Aone Punjabi Tv ਤੋਂ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।